ਤੁਸੀਂ ਅੰਤਰ ਧਿਆਨ ਹੋ ਕੇ ਆਪਣੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਕਰੋ ਅਰਦਾਸ, ਤੇ ਸਾਡਾ ਇਹ ਮੰਨਣਾ ਹੈ ਇਹ ਜਹਾਜ਼ ਵੀ ਬਚ ਸਕਦਾ ਤੇ ਅਸੀਂ ਵੀ ਬਚ ਸਕਦੇ ਹਾਂ। ਭਰੋਸਾ ਸਾਡਾ ਅੱਜ ਭਰੋਸਾ ਨਹੀਂ। ਯਾਦ ਰੱਖਿਓ, ਅਸੀਂ ਅੱਜ ਰੱਬ ਦੇ ਕੋਲੋਂ ਮੁਨਕਰ ਹੁੰਦੇ ਜਾਂਦੇ ਹਾਂ, ਪਰ ਜਿਹੜੇ ਮੁਨਕਰ ਨਹੀਂ ਹੁੰਦੇ, ਦਿਲੋਂ ਮੁਹੱਬਤ ਜਿਨ ਸੇਈ ਸਚਿਆਰ, ਜਿਨ ਮਨ ਹੋਰ ਮੁਖ ਹੋਰ ਸੇਖਾਂ ਦੇ ਕੱਚਿਆ। ਇੱਥੇ ਖੇਡ ਕੇਵਲ ਕਿਹਦੀ ਹੈ? ਪ੍ਰੇਮ ਦੀ, ਪਿਆਰ ਦੀ। ਤੇ ਆਓ ਤੱਕੀਏ ਪਿਆਰ ਦੇ ਨਾਲ। ਇੱਕ ਬੰਨੇ ਜਹਾਜ਼ ਨੂੰ ਚਾਰ ਚੁਫੇਰਿਓਂ ਤੂਫਾਨ ਰੂਪੀ ਉਸ ਜਲਜਲੇ ਦੀਆਂ ਲਹਿਰਾਂ ਨੇ ਆਪਣੀ ਲਪੇਟ ਦੇ ਅੰਦਰ ਲਿਆ ਹੋਇਆ ਹੈ। ਇੱਧਰ ਗੁਰੂ ਨਾਨਕ ਦੇ ਘਰ ਨੂੰ ਕਰਨ ਵਾਲਾ ਪਿਆਰ, ਉਹ ਭਾਈ ਮੱਖਣ ਸ਼ਾਹ ਲੁਬਾਣਾ ਜੋੜ ਕੇ ਦੋਵੇਂ ਹੱਥ ਲਾ ਕੇ ਚੌਂਕੜਾ ਕਿਵੇਂ ਗੁਰੂ ਨਾਨਕ ਦੀ ਗੱਦੀ ਦੇ ਅੱਗੇ ਅਰਦਾਸਾਂ ਦੇ ਬੋਲ ਕਹਿਣ ਲੱਗਾ। ਯਾਦਪੁਰ ਦਾ ਸਮੁੱਚਾ ਢਾਡੀ ਜੱਥਾ ਉਸ ਵੇਲੇ ਦੀਆਂ ਲਾਈਨਾਂ ਐਉਂ ਕਹਿ ਰਿਹਾ।